ਸਕੰਦਰ ਦਾ ਸਵਾਗਤ ਹੈ ਰਮੇਸ਼ ਕੁਮਾਰ ਮੇਸਾ ਦੇ ਆਮ ਆਦਮੀ ਪਾਰਟੀ ਐਸਸੀ ਵਿੰਗ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਨਿਯੁਕਤ ਹੋਣ ਤੇ ਧਾਰੀਵਾਲ ਵਿਖੇ ਪਹੁੰਚਣ ਤੇ ਬਲਾਕ ਪ੍ਰਧਾਨ ਅਤੇ ਸਾਬਕਾ ਕਾਉਂਸਲਰ ਰਮੇਸ਼ ਮੇਸਾ ਦੀ ਅਗਵਾਈ ਹੇਠ ਨੌਜਵਾਨਾਂ ਵੱਲੋਂ ਹਾਰਪਾ ਕੇ ਜ਼ੋਰਦਾਰ ਸਵਾਗਤ ਕਰਦੇ ਆਂ ਭਰੋਸਾ ਦਿੱਤਾ ਕਿ ਉਹ ਐਸਸੀ ਵਿੰਗ ਵਾਈਸ ਪ੍ਰਧਾਨ ਰਮੇਸ਼ ਮੇਸਾ ਦੀ ਅਗਵਾਈ ਹੇਠ ਆਮ ਆਦਮੀ ਪਾਰਟੀ ਦੀ ਮਜ਼ਬੂਤੀ ਅਤੇ ਚੜ੍ਹਦੀ ਕਲਾ ਲਈ ਟੀਮ ਬਣ ਕੇ ਕੰਮ ਕਰਨਗੇ ਇਸ ਮੌਕੇ ਤੇ ਨਵਨਯੁਕਤ ਐਸਸੀ ਵਿੰਨ ਦੇ ਜ਼ਿਲ੍ਹਾ ਵਾਈਸ ਪ੍ਰਧਾਨ ਰਮੇਸ਼ ਕੁਮਾਰ ਮਹਿਸਾ ਨੇ ਚੇਅਰਮੈਨ ਐਡਵੋਕੇਟ ਜਗਰੂਪ ਸਿੰਘ ਸੇਖਵਾਰ ਸਮੇਤ ਸਮੂਚੀ ਹਾਈ ਕਮਾਂਡ ਦਾ ਧੰਨਵਾਦ ਕਰਦਿਆਂ ਕਿਹਾ ਕਿ ਸੌਂਪੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦਾ ਹੋਇਆ ਪਾਰਟੀ ਦੇ ਉਮੀਦਵਾਰ ਨੂੰ ਲੋਕ ਸਭਾ ਚੋਣਾਂ ਦੌਰਾਨ ਇਤਿਹਾਸਿਕ ਲੀਡ ਦਿਵਾਉਣਗੇ ਇਸ ਮੌਕੇ ਤੇ ਬਲਾਗ ਪ੍ਰਧਾਨ ਰਮੇਸ਼ ਮੇਸ਼ਾ ਨੇ ਕਿਹਾ ਕਿ ਹਰੇਕ ਪਾਰਟੀ ਵਲੰਟੀਅਰ ਨੂੰ ਆਪੋ ਆਪਣੇ ਬੂਥ ਜਿਤਾਉਣ ਲਈ ਪੂਰੀ ਮਿਹਨਤ ਕਰਨੀ ਚਾਹੀਦੀ ਹੈ ਉਹਨਾਂ ਨੇ ਕਿਹਾ ਕਿ ਲੋਕ ਸਭਾ ਚੋਣਾਂ ਦੌਰਾਨ ਬੂਥ ਜਿਤਾਉਣ ਵਾਲੇ ਪਾਰਟੀ ਵਰਕਰਾਂ ਨੂੰ ਅਹਿਮ ਜ਼ਿੰਮੇਵਾਰੀਆਂ ਦੇ ਕੇ ਸਨਮਾਨਿਤ ਕੀਤਾ ਜਾਵੇਗਾ ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ ਮੈਂ ਰਮੇਸ਼ ਮੇਸ਼ਾ ਆਮ ਆਦੀ ਪਾਰਟੀ ਨੇ ਮੈਨੂੰ ਜ਼ਿਲ੍ਹੇ ਦਾ ਵਾਈਸਪ੍ਰਧਾਨ ਬਣਾਇਆ ਵਾ ਮੈਂ ਜਗਰੂਪ ਸਿੰਘ ਸੇਖਵਾ ਦਾ ਬਹੁਤ ਧੰਨਵਾਦ ਕਰਨਾ ਵਾ ਪਰੋਂ ਤੁਮਾਨ ਜੀ ਦਾ ਬਹੁਤ ਧੰਨਵਾਦ ਕਰਨਾ ਵਾ ਮੈਂ ਅੱਜ ਧਰਿਆ ਪਹੁੰਚਿਆ ਤੇ ਬਲਾਗ ਪ੍ਰਧਾਨ ਰਮੇਸ਼ ਮੇਸ਼ਾ ਉਹਨਾਂ ਨੇ ਅੰਤ ਮੇਰੇਾਂ ਤੇ ਮੇਰਾ ਬਹੁਤ ਸਵਾਗਤ ਕੀਤਾ ਵਾ ਮੈਂ ਨਾਲ ਬਹੁਤ ਧੰਨਵਾਦੀ ਆ ਜਿੰਨਾ ਜੂਥ ਆਇਆ ਵਾ ਮੈਂ ਇਹਨਾਂ ਦੇ ਬਹੁਤ ਧੰਨਵਾਦੀ ਆ ਕਿ ਇਹਨਾਂ ਨੇ ਆ ਕੇ ਮੇਰਾ ਸਵਾਗਤ ਕੀਤਾ ਵਾ ਤੇ ਤੁਹਾਨੂੰ ਲੋਕ ਸਭਾ ਚੋਣਾਂ ਸਰ ਤੇ ਆ ਗਿਆ ਵਾ ਅਸੀਂ ਉਹਦੇ ਵਾਸਤੇ ਦਿਨ ਰਾਤ ਕੰਮ ਕਰਾਂਗੇ ਤੇ ਪੂਰੇ ਜਿਹਰੇ ਚ ਪਹੀਂ ਜਾਵਾਂਗੇ ਅਮਾਜੀ ਪਾਰਟੀ ਰਹੀ ਅਹੀਂ ਪੂਰੇ ਜ਼ਿਲੇ ਚ ਘਰ ਘਰ ਜਾਵਾਂਗੇ ਤੇ ਜਿੰਨੂੰ ਵੀ ਟਿਕਟ ਮਿਲੇਗੀ ਵੱਡੀ ਜਿੱਤ ਦਿਵਾਵਾਂਗੇ ਮੈਂ ਤੇ ਮਹਾਰਮੇਸ਼ ਮੇਸ਼ਾ ਬਲਾਕ ਪ੍ਰਧਾਨ ਤਾਰੀਵਾਲ ਆਮ ਆਦਮੀ ਪਾਰਟੀ ਤੋਂ ਮੈਂ ਪਹਿਲੇ ਨੰਬਰ ਤੇ ਪਾਰਟੀ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਜਿਨ੍ਹਾਂ ਨੇ ਰਮੇਸ਼ ਕੁਮਾਰ ਮੇਸ਼ੇ ਨੂੰ ਜਿਹੜਾ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਐ ਸੀਐਲ ਦਾ ਭਣਾਇਆ ਔਰ ਦੂਜਾ ਮੈਂ ਇਹਨਾਂ ਆਪਣੇ ਵਰਕਰਾਂ ਦਾ ਆਮ ਆਦਮੀ ਪਾਰਟੀ ਦਾ ਉਹਨਾਂ ਦਾ ਧੰਨਵਾਦੀ ਆ ਜਿਨ੍ਹਾਂ ਮੇਰੇ ਨਾਲ ਪੂਰੇ ਜੋਸ਼ ਦੇ ਨਾਲ ਇਹਨਾਂ ਦਾ ਇੱਥੇ ਆਉਣ ਤੇ ਸਵਾਗਤ ਕੀਤਾ ਔਰ ਮੈਂ ਅੱਗੋਂ ਇਹ ਵੀ ਵਿਸ਼ਵਾਸ ਦੁਹਉਣਾ ਕਿ ਆਉਣ ਵਾਲੇ ਦਿਨਾਂ 'ਚ ਪਾਰਟੀ ਦੀ ਜਿਹੜਾ ਜਿੱਦਾਂ ਹੀ ਅੱਗੇ ਕੰਮ ਕੀਤਾ ਸੀ ਪਿਛਲੀ ਵਾਰੀ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਅਸੀਂ ਪੂਰੇ ਜੋਰ ਦੇ ਨਾਲ ਕੰਮ ਕੀਤਾ ਤੇ ਧਾਰੀਵਾਲ ਸ਼ਹਿਰ 'ਚ ਅਸੀਂ ਦੂਜੇ ਨੰਬਰ ਤੇ ਆਈ ਇਸ ਸਾਲ ਇਸ ਵਾਰੀ ਅਸੀਂ ਪੂਰੇ ਜੋਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਵੀ ਕੈਂਡੀਡੇਟ ਆਏਗਾ ਪੂਰੇ ਲਗਨ ਦੇ ਨਾਲ ਜੋਰ ਦੇ ਨਾਲ ਆ ਕੇ ਆਪਣੇ ਸ਼ਹਿਰ ਤੇ ਇਸ ਇਲਾਕੇ ਤੇ ਜਿਤਾ ਕੇ ਇਹ ਚੋ ਜਿਹੜੀ ਜਿਹੜੀ ਹੈਗੀ ਸੀਟ ਪਾਰਟੀ ਦੀ ਝੋਲੀ 'ਚ ਪਾਵਾਂਗੇ ਇਹ ਨੌਜਵਾਨ ਵਰਗ ਤੁਹਾਡੇ ਨਾਲ ਖੜਾ ਦਿਨ ਰਾਤ ਇਕ ਕਰੇਗਾ ਅਸੀਂ ਡੋਰ ਟੂ ਡੋਰ ਜਿਹੜੇ ਪਹਿਲਾਂ ਤਾਂ ਆਪਾਂ ਪਾਰਟੀ ਦੇ ਨਾਲ ਸਾਡੀਆਂ ਮੀਟਿੰਗਾਂ ਚੱਲ ਰਹੀਆਂ ਉਹਦੇ ਵਿੱਚ ਅਸੀਂ ਜ਼ਿਆਦਾ ਇਹ ਕਿ ਜਿੰਨੇ ਉਧਾਰ ਆ ਇੱਕ ਨੰਬਰ ਤੇ ਉਹਨਾਂ ਦਾ ਪਹਿਲਾ ਕੰਮ ਇਹੋ ਹੀ ਆ ਕਿ ਉਹ ਜਿਹੜੇ ਆ ਆਪਣੇ ਆਪਣੇ ਬੂਥਾਂ ਦੇ ਉੱਤੇ ਪੂਰਾ ਧਿਆਨ ਦੇਣ ਜਿਸ ਜਿਸ ਇਲਾਕੇ ਚ ਰਹਿੰਦਾ ਪਹਿਲੇ ਬੂਤ ਜਿੱਤਨੇ ਚਾਹੀਦੇ ਉਹਨਾਂ ਦੇ ਆਪਣੇ ਯੋ ਨਾ ਇਹ ਕਿ ਅਹੀਂ ਜਿਹੜਾ ਦੀਵੇ ਦੇ ਥੱਲੇ ਹਨੇਰਾ ਹੀ ਰਾਜੇ ਆਪਾਂ ਬਾਰ ਬਾਰ ਫਿਰਦੇ ਰਹੀਏ ਤੇ ਆਪਣੇ ਬੂਤਾਂ ਦੇ ਵਿੱਚ ਆਪਣੀ ਮਿਹਨਤ ਨਾ ਕਰੀਏ ਬੂਤ ਪਹਿਲਾਂ ਬਾਕੀ ਕੰਮ ਬਾਅਦ ਚ ਹਾਂਜੀ ਮੈਂ ਰਾਜਕੁਮਾਰ ਰਜੀਪ ਪੁਲਾਨੀ ਰਜੀਪ ਨੂੰ ਇੰਤ ਬੋਲਦਾ ਮੈਂ ਇਹ ਸਾਡਾ ਪ੍ਰਧਾਨ ਬਣਿਆ ਦਾ ਰਮੇਸ਼ ਪ੍ਰਧਾਨ ਬਣਿਆ ਵਾ ਤੇ ਬਹੁਤ ਅੱਜ ਇਹਨਾਂ ਦਾ ਧੰਨਵਾਦ ਕਰਦੇ ਆਂ ਅਸੀਂ ਤੇ ਸਾਡਾ ਬਹੁਤ ਸਾਥ ਦਿੱਤਾ ਇਹਨਾਂ ਨੇ ਤੇ ਫੇਰ ਵੀ ਅੱਗੇ ਚੱਲ ਕੇ ਆਹੀ ਵੀ ਇਹ ਸੋਚਦੇ ਆ ਕਿ ਆਹੀ ਵੀ ਸਾਥ ਦੇਈਏ ਨਾ ਦਾ ਇਹ ਬੋਰਡ ਪਾ ਕੇ ਇਹਨਾਂ ਜਿਤਾ ਕੇ ਕਾਮਯਾਬ ਕਰੀਏ ਇਹਨਾਂ ਨੂੰ ਮਸਲਾ ਦੇ ਵਿੱਚ ਪਾ ਕੇ ਸਾਡਾ ਸਾਥ ਦਿੱਤਾ ਬਿਲਕੁਲ ਸਾਥ ਦਿੱਤਾ ਇਹ ਨਹੀਂ ਕਿ ਕਿ ਸਾਡਾ ਬਰ ਖਿਲਾਫ ਹੀ ਬੋਲਿਆ ਇਹਨਾਂ ਨੇ ਸਾਡਾ ਬਿਲਕੁਲ ਸਾਥ ਦਿੱਤਾ ਇਹਨਾਂ ਨੇ ਤਾਂ ਆਈ ਵੀ ਸੋਚਦੇ ਕਿ ਇਹਨਾਂ ਨੇ ਮਦਦ ਕਰੀਏ ਇਹਨਾਂ ਦੇ ਨਾਲ ਚੱਲੀਏ ਨਾ ਤੁਰੀਏ ਆਈ ਨਾ ਤਾਂ ਨਾਲ ਮਦਦ ਕਰੀਏ ਤੇ ਇਹਨਾਂ ਦੇ ਨਾਲ ਆਈ ਤੁਰ ਕੇ ਤੇ ਇਹਨਾਂ ਨੂੰ ਕਾਮਯਾਬ ਕਰੀਏ ਆਈ ਤੇ ਸਿਰਫ ਇਹ ਕਹਿਣਾ ਚਾਹੁੰਦਾ ਵਾ ਕਿ ਸਾਡਾ ਜੁਰਦੇ ਵਿੱਚ ਮੇછા ਪਾਜੀ ਸਾਡੇ ਨਾਲ ਜੇ ਇਹ ਇਹਨਾਂ ਦੀ ਸਾਰਿਆਂ ਦੇ ਜੁਰਤ ਗਰੀਬਾਂ ਦੇ ਵਿੱਚ ਸਾਰਿਆਂ ਦੇ ਜੁਰਤ ਕਰਦਾ ਵਾ ਮੈਂ ਕਹਿੰਦਾ ਵਾ ਕਿ ਸਰਕਾਰ ਸਾਡੇ ਵੱਲੋਂ ਕਿ ਮੇਛਾ ਭਾਜੀ ਬਣੇ ਮੇਛਾ ਭਾਜੀ ਜਿੰਦਾਬਾਦ ਮੇਛਾ ਭਾਜੀ ਜਿੰਦਾਬਾਦ ਮੇਛਾ ਭਾਜੀ ਜਿੰਦਾਬਾਦ